ਬੀਤੇ ਕਾਫੀ ਸਮੇਂ ਤੋਂ ਗੁਰੂ ਕੀ ਨਗਰੀ Sultanpur Lodhi ਵਿਖੇ ਸੀਵਰੇਜ ਅਤੇ ਵਾਟਰ ਸਪਲਾਈ ਪਾਉਣ ਦਾ ਕੰਮ ਚੱਲ ਰਿਹਾ ਹੈ, ਜਿਸ ਕਾਰਨ ਸ਼ਹਿਰ ਦੀਆਂ ਸੜਕਾਂ ਪੁੱਟੀਆਂ ਹੋਈਆਂ ਨੇ ਅਤੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਇਸ ਨੂੰ ਮੁੱਖ ਰੱਖਦੇ ਹੋਏ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸੱਜਣ ਸਿੰਘ ਚੀਮਾ ਵੱਲੋਂ ਅੱਜ Sultanpur Lodhi ਵਾਸੀਆਂ ਨੂੰ ਵੱਡੀ ਰਾਹਤ ਦਿੰਦੇ ਹੋਏ ਸ਼ਹੀਦ ਊਧਮ ਸਿੰਘ ਚੌਂਕ ਤੋਂ ਲੈ ਕੇ ਲੋਹੀਆਂ ਚੁੰਗੀ ਤੱਕ 1 ਕਰੋੜ ਰੁਪਏ ਦੀ ਲਾਗਤ ਨਾਲ ਬਣਨ ਵਾਲੀ ਨਵੀਂ ਸੜਕ ਦਾ ਕੰਮ ਸ਼ੁਰੂ ਕਰਵਾਇਆ ਗਿਆ। ਉਹਨਾਂ ਕਿਹਾ ਕਿ ਗੁਰੂ ਕੀ ਨਗਰੀ 'ਚ ਆਮ ਆਦਮੀ ਪਾਰਟੀ ਵੱਲੋਂ ਵੱਡੇ ਪੱਧਰ ਤੇ ਵਿਕਾਸ ਕਾਰਜ ਕਰਵਾਏ ਜਾ ਰਹੇ ਨੇ ਅਤੇ ਕਿਸੇ ਵੀ ਸ਼ਹਿਰ ਵਾਸੀ ਨੂੰ ਕੋਈ ਵੀ ਪਰੇਸ਼ਾਨੀ ਪੇਸ਼ ਨਹੀਂ ਆਉਣ ਦਿੱਤੀ ਜਾਵੇਗੀ ਅਤੇ ਲੋਕਾਂ ਨੂੰ ਹਰ ਸਹੂਲਤ ਮੁਹੱਈਆ ਕਰਵਾਈ ਜਾਵੇਗੀ। Star News Punjabi TV ਦੇ ਲਈ ਸਿਮਰਨ ਸੰਧੂ ਦੀ ਰਿਪੋਰਟ।
ਸੜਕ ਨਵੀਂ ਦਾ ਨਿਰਮਾਣ ਸ਼ੁਰੂ ਕੀਤਾ ਹੈ, ਕੀ ਕਹਿਣਾ ਚਾਹੁੰਦੇ?
ਦੇਖੋ, ਕਾਫੀ ਲੰਬੇ ਸਮੇਂ ਤੋਂ ਇਹ ਬੜਾ ਤਕਲੀਫ ਸੀ ਲੋਕਾਂ ਨੂੰ, ਕਿਉਂਕਿ ਸਾਰੇ ਸ਼ਹਿਰ ਦਾ ਜਿਹੜਾ ਹੈ ਉਹ ਸੀਵਰੇਜ, ਵਾਟਰ ਸਪਲਾਈ ਪਾਈਪਾਂ, ਸਟਾਰਮ ਸੀਵਰ, ਇਹ ਸਾਰਾ ਜਿਹੜਾ ਹੈ, ਇਹ ਪੱਟ ਪਟਈਆ ਹੋਇਆ ਸੀ, ਪੈ ਗਿਆ। ਸੋ ਅੱਜ ਹੁਣ ਦੁਬਾਰਾ ਜਿਹੜੀਆਂ ਵੇਟ ਕਰ ਰਹੇ ਸੀ ਮੀਂਹ ਹਟਣ ਤੇ ਸ਼ੁਰੂ ਕਰੀਏ। ਆ 2-3 ਦਿਨ ਹੋਏ ਨੇ, ਮੀਂਹ ਤੋਂ ਥੋੜਾ ਰਾਹਤ ਮਿਲੀ ਹੈ ਤੇ ਅੱਜ ਅਸੀਂ ਇਹ ਕੰਮ ਸ਼ੁਰੂ ਕਰਨ ਜਾ ਰਹੇ ਹਾਂ। ਸ਼ਹੀਦ ਊਧਮ ਸਿੰਘ ਚੌਂਕ ਤੋਂ ਲੈ ਕੇ ਲੋਹੀਆਂ ਰੋਡ ਤੱਕ ਤਕਰੀਬਨ 1.4 ਕਿਲੋਮੀਟਰ ਹੈ, 1 ਕਰੋੜ ਰੁਪਏ ਦਾ ਪ੍ਰੋਜੈਕਟ ਹੈ। ਸੋ ਬਹੁਤ ਵਧੀਆ ਸੜਕ ਜਿਹੜੀ ਹੈ ਉਹ ਤਕਰੀਬਨ 25 ਦਿਨ, ਇੱਕ ਮਹੀਨੇ ਦੇ ਵਿੱਚ ਇਹ ਸਾਰੀ ਕੰਪਲੀਟ ਹੋ ਜਾਊਗੀ ਤੇ ਇਹਦੇ ਨਾਲ ਜਿੰਨੀ ਵੀ ਸੰਗਤ ਬਾਹਰੋਂ ਆਉਂਦੀ ਹੈ, ਬੜੀ ਵੱਡੀ ਰਾਹਤ ਮਿਲੂਗੀ। ਤੇ ਮੈਂ ਵੀ ਜਾਣਦਾ, ਮੈਨੂੰ ਪਤਾ ਹੈ, ਲੋਕੀ ਕ੍ਰਿਟੀਸਾਈਜ਼ ਵੀ ਕਰਦੇ ਸੀਗੇ, ਬੜੇ ਵੀਡੀਓ ਵੀ ਪਾਉਂਦੇ ਸੀਗੇ ਕਿ ਬੁਰਾ ਹਾਲ ਹੈ ਸੁਲਤਾਨਪੁਰ ਦਾ। ਪਰ ਮੈਂ ਇੱਥੇ ਜਿਹੜਾ ਇਹ ਕਹਿਣਾ ਚਾਹੁੰਦਾ ਵਾਂ ਕਿ ਸੀਵਰੇਜ ਪਾਉਣ ਲਈ ਪੱਟਣਾ ਹੀ ਪੈਂਦਾ, ਜਿਹੜਾ ਗਰਾਊਂਡ ਤੇ ਪੱਟਣੀ ਪੈਂਦੀ, ਸੜਕਾਂ ਪੱਟਣੀਆਂ ਪੈਂਦੀਆਂ। ਘਰ ਦੇ ਵਿੱਚ ਵੀ ਇੱਕ ਕਮਰਾ ਬਣਾਈਏ ਤੇ ਖਲਾਰਾ ਪੈ ਜਾਂਦਾ ਹੈ। ਤੇ ਸੋ ਇਹ ਸਦਾ ਲਈ ਨਿਜਾਤ ਮਿਲ ਗਈ ਹੈ, ਨਹੀਂ ਤੇ ਇੱਥੋਂ ਦੀ ਸੰਗਤ ਜਿਹੜੀ ਹੈ, ਪਵਿੱਤਰ ਸ਼ਹਿਰ ਦੀ ਸੰਗਤ ਜਿਹੜੀ ਹੈ, ਇਹ ਸੀਵਰੇਜ ਵਾਲਾ ਪਾਣੀ, ਵਾਟਰ ਸਪਲਾਈ ਤੇ ਸੀਵਰੇਜ ਮਿਕਸ ਹੋ ਜਾਂਦਾ ਸੀ, ਉਹ ਪਾਣੀ ਪੀਣ ਲਈ ਮਜਬੂਰ ਸੀ, ਜਿਹਦੇ ਨਾਲ ਮੈਂ ਇਹ ਕਹਿ ਸਕਦਾ ਵੀ ਗੰਦ ਪੀਂਦੇ ਸੀ ਲੋਕ। ਸੋ ਸਦਾ ਲਈ ਨਿਜਾਤ ਮਿਲ ਗਈ ਹੈ ਤੇ ਇਹ ਹੁਣ ਲਿਪਾ ਪੋਚੀ ਰਹਿ ਗਈ ਹੈ। ਮੇਨ ਰੋਡ ਇਹੋ ਹੀ ਹੈ, ਬਾਕੀ ਗਲੀਆਂ ਵੱਲ ਵੀ ਜਿਹੜੀ ਹੈ ਉਹ ਛੇਤੀ ਸ਼ੁਰੂ ਹੋ ਕੇ ਸਾਰਾ ਕੰਮ ਕੰਪਲੀਟ ਹੋ ਜਾਊਗਾ।
ਪ੍ਰਕਾਸ਼ ਪੁਰਬ ਤੋਂ ਪਹਿਲਾਂ ਪਹਿਲਾਂ ਕੰਮ ਮੁਕੰਮਲ ਹੋ ਜਾਊਗੀ?
ਉਹਦੇ ਤੋਂ ਕੋਸ਼ਿਸ਼ ਕਰਾਂਗੇ ਅਸੀਂ ਪਹਿਲਾਂ ਸ਼ੁਰੂ ਕਰਨ ਦਾ, ਜੇ ਰਹਿ ਵੀ ਗਿਆ ਬਹੁਤ ਥੋੜਾ ਰਹਿ ਜਾਊਗਾ, ਅਦਰਵਾਈਜ਼ ਜਿਹੜਾ ਸਾਰਾ ਕੰਮ ਕੰਪਲੀਟ ਹੋ ਜਾਊਗਾ।
ਬਹੁਤ ਵੱਡਾ ਫਾਇਦਾ, ਅੱਜ ਚੀਮਾ ਸਾਹਿਬ ਨੇ ਇਹਦਾ ਉਦਘਾਟਨ ਕੀਤਾ। 1 ਕਰੋੜ ਰੁਪਇਆ ਲਗਭਗ ਲਾਗਤ ਲੱਗਣੀ ਹੈ ਤੇ ਇਹ ਸਦਾ ਲਈ ਇਹ ਰੋਗ ਕੱਟੇ ਜਾਣੇ ਆ। ਦੇਖੋ, ਟਾਈਮ ਤੇ ਲੱਗਦਾ ਹੀ ਆ, ਉਹ ਟਾਈਮ ਲੱਗ ਕੇ ਇਹ ਸਾਰਾ ਕੁਝ ਜਿਹੜਾ ਸਟਾਰਮ ਵਾਟਰ ਦਾ ਪਾਣੀ ਨਹੀਂ ਖੜੂਗਾ ਇੱਥੇ ਸ਼ਹਿਰ 'ਚ, ਔਰ ਜਿਹੜਾ ਵਾਟਰ ਸਪਲਾਈ ਦਾ ਕੋਹੜ ਆ ਉਹ ਵੀ ਨਿਕਲ ਜਾਣਾ। ਉਹ ਵੀ ਕੰਮ ਚੱਲਦਾ ਪਿਆ ਅੰਦਰ ਸੜਕਾਂ ਦਾ। ਅੱਜ ਅਸੀਂ ਸਾਰਾ ਸ਼ਹਿਰ ਵਾਸੀ ਚੀਮਾ ਸਾਹਿਬ ਦਾ ਤੇ ਆਮ ਆਦਮੀ ਪਾਰਟੀ ਦਾ ਬਹੁਤ ਧੰਨਵਾਦੀ ਹਾਂ ਵੀ ਇਹਨਾਂ ਨੇ ਇਹ ਕੰਮ ਸ਼ੁਰੂ ਕਰਕੇ ਤੇ ਇਸ ਸ਼ਹਿਰ ਨੂੰ ਫਿਰ ਬੁਲੰਦੀਆਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ।